ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਅੱਜ 25 ਅਕਤੂਬਰ 2025 ਹੋ ਗਿਆ ਹੈ। ਕਾਇਦੇ ਦੇ ਵਿੱਚ 25 ਅਕਤੂਬਰ ਤੋਂ ਆਪਣੀ ਜਿਹੜੀ ਕਣਕ ਦੀ ਬਿਜਾਈ ਹੈ ਉਹ ਸ਼ੁਰੂ ਹੋ ਜਾਂਦੀ ਹੈ, ਪਰੰਤੂ ਫਿਰ ਵੀ ਮੈਂ ਆਪਣੇ ਵੱਲੋਂ ਕਿਸਾਨ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ ਕਿ ਥੋੜਾ ਲੇਟ ਕਰਕੇ ਨਵੰਬਰ ਦੇ ਪਹਿਲੇ ਹਫ਼ਤੇ ਵਾਲੇ ਪਾਸੇ ਨੂੰ ਆਪਾਂ ਜਾਈਏ ਤਾਂ ਚੰਗੀ ਗੱਲ ਹੈ। ਇੱਥੇ ਹੁਣ ਜਦੋਂ ਅਸੀਂ ਵੱਖ-ਵੱਖ ਕਿਸਮਾਂ ਦੀ ਗੱਲ ਕਰ ਰਹੇ ਹਾਂ ਤਾਂ ਕਿਸਾਨ ਸਾਥੀਆਂ ਦੇ ਸਵਾਲ ਆ ਰਹੇ ਹੈ ਕਿ ਮੈਂ ਕਣਕ ਦੀ ਜਿਹੜੀ ਹੈਗੀ ਹੈ ਕਿਹੜੀ ਕਿਸਮ ਬੀਜਾਂ। ਮੁੱਖ ਤੌਰ ਤੇ ਜੇਕਰ ਮੈਂ dbw327 ਤੇ pbw826 ਦੀ ਗੱਲ ਕਰਾਂ, ਕਿਉਂਕਿ ਪਿਛਲੇ ਸਾਲ, ਵੈਸੇ ਤਾਂ ਜਿਹੜਾ ਸਾਲ 2024 ਸੀਗਾ ਇਹ ਵੈਸੇ ਹੀ ਕਣਕ ਵਾਸਤੇ ਬਹੁਤ ਚੰਗਾ ਸਾਲ ਸੀਗਾ। ਝਾੜ ਬਹੁਤ ਸੋਹਣੇ ਆਏ ਆ, ਹਰ ਇੱਕ ਦੇ ਝਾੜ ਸੋਹਣੇ ਆਏ ਆ। ਇੱਥੋਂ ਤੱਕ ਕਿ ਮੈਂ ਕੁਝ ਕਮੈਂਟ ਤੁਹਾਡੇ ਨੋਟ ਕੀਤੇ ਸੀਗੇ, ਤਾਂ ਜਿੱਥੋਂ ਮੈਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ 327 ਹੈ ਇਹਦਾ ਝਾੜ ਤਾਂ 32 ਕੁਆਂਟਲ ਜਾਂ ਇਸ ਤੋਂ ਉੱਪਰ ਤੱਕ ਵੀ ਕਿਸਾਨ ਵੀਰ ਲੈ ਗਏ ਸੀਗੇ, ਤੇ 826 ਵੀ ਜਿਹੜਾ ਹੈਗਾ ਇਹਦਾ ਝਾੜ ਵੀ 30 ਕੁਆਂਟਲ ਤੱਕ ਕੁਝ ਕਿਸਾਨ ਵੀਰਾਂ ਨੇ ਰਿਪੋਰਟ ਕੀਤਾ ਸੀਗਾ, ਈਵਨ ਕਿ ਇਸ ਤੋਂ ਉੱਪਰ ਤੱਕ ਵੀ ਰਿਪੋਰਟ ਕੀਤਾ। ਕਿਸਾਨ ਸਾਥੀਆਂ ਦੀ ਜ਼ਬਾਨੀ ਹੈ, ਠੀਕ ਹੈ। ਕਹਿਣ ਦਾ ਮਤਲਬ ਹੈਗਾ ਕਿ ਵੀ ਪਿਛਲਾ ਸਾਲ ਤੇ ਇਹੋ ਜਿਹਾ ਸੀਗਾ ਕਿ ਇਹਨਾਂ ਕਿਸਮਾਂ ਨੇ ਕਿ ਹਰ ਇੱਕ ਕਿਸਮ ਨੇ ਆਪਣਾ ਬੈਸਟ ਕੀਤਾ, ਕਿਉਂਕਿ ਮੌਸਮ ਦਾ ਹੀ ਸਾਥ ਬਹੁਤ ਵਧੀਆ ਸੀਗਾ, ਜਿਹਦੇ ਕਰਕੇ ਸਭ ਦੇ ਵਾਰੇ ਨਿਆਰੇ ਹੋਏ। ਹੁਣ ਇਸ ਸਾਲ ਦੇ ਵਿੱਚ ਕਿਉਂਕਿ 826 ਤੇ 327 ਦੋਵਾਂ ਨੇ ਬਹੁਤ ਸੋਹਣਾ ਝਾੜ ਦਿੱਤਾ ਸੀਗਾ ਤੇ ਕਿਸਾਨ ਵੀ ਕਨਫਿਊਜ਼ ਹੈ ਕਿ ਮੈਂ ਦੋਵਾਂ ਚੋਂ ਕਿਹੜੀ ਬੀਜਾਂ। ਤਾਂ ਇਹਦੇ ਸੰਬੰਧੀ ਕੁਝ ਡਾਟਾ ਮੈਂ ਤੁਹਾਡੇ ਹੀ ਦੁਆਰਾ ਜੋ ਦੱਸਿਆ ਗਿਆ ਹੈ ਉਹ ਮੈਂ ਕਮੈਂਟ ਤੁਹਾਡੇ ਲਿਖ ਲੈਣਾ ਹੁੰਦਾ ਤੇ ਉਸੇ ਆਧਾਰ ਤੇ ਤੇ ਨਾਲ ਵਿਗਿਆਨ ਕੀ ਕਹਿੰਦਾ ਉਹਦੇ ਆਧਾਰ ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ। ਪਹਿਲੀ ਗੱਲ ਹੈ ਤਾਂ ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਕਦੇ ਵੀ ਇੱਕ ਕਿਸਮ ਦੇ ਉੱਪਰ ਵਿਸ਼ਵਾਸ ਨਾ ਕਰਿਆ ਕਰੋ, ਕਿਸਮਾਂ ਇੱਕ ਤੋਂ ਵੱਧ ਲਾਇਆ ਕਰੋ ਖੇਤਾਂ ਦੇ ਵਿੱਚ, ਤਾਂ ਹੀ ਚੰਗਾ ਹੈ। ਤਾਂ ਮੰਨ ਲਓ ਕਿ ਹੁਣ ਇੱਕ ਕਿਸਾਨ ਵੀਰ ਨੇ 327 ਤੇ 826 ਦੋ ਹੱਥਾਂ ਦੇ ਵਿੱਚ ਦੋ ਕਿਸਮਾਂ ਨੇ ਕਿ ਮੈਂ ਕਿਹੜੀ ਲਾਵਾਂ। ਦੇਖੋ, ਦੋਵਾਂ ਕਿਸਮਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ। ਸਭ ਤੋਂ ਵੱਡਾ ਫਰਕ ਕੀ ਹੈ? ਜਿਹੜੀ ਤੁਹਾਡੀ 327 ਹੈ ਇਹ 155 ਦਿਨ ਲੈਂਦੀ ਹੈ ਤੇ dbw 8 pbw 826 ਜਿਹੜੀ ਹੈਗੀ ਹੈ ਇਹ 148 ਦਿਨ ਲੈਂਦੀ ਹੈ। ਭਾਵੇਂ ਕਿ 155 ਜਾਂ 148 ਦਿਨ ਇਹ ਨਹੀਂ ਹੁੰਦਾ ਕਿ ਨਹੀਂ ਲਵੇਗੀ, ਉਹ ਥੋੜਾ ਖੇਤ ਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਨਾਲ ਦਿਨਾਂ 'ਚ ਵਾਧ ਘੱਟ ਹੁੰਦੀ ਰਹਿੰਦੀ ਹੈ, ਪਰੰਤੂ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਜਿਹੜੀ ਤੁਹਾਡੀ 327 ਹੈਗੀ ਹੈ ਉਹਦੇ ਦਿਨ ਹੈਗੇ ਹੈ 155 ਤੇ 826 ਦੇ 148 ਦਿਨ। ਜੇ ਇਹਦੇ ਵਿੱਚ ਵੀ ਆਪਾਂ ਹੋਰ ਗੱਲ ਦੇਖੀਏ ਕਿ ਜਿਹੜੀ ਤੁਹਾਡੀ 826 ਹੈਗੀ ਹੈ ਇਹਦੇ ਵਿੱਚ ਸਾਨੂੰ ਇੱਕ ਦਿੱਕਤ ਆਈ ਸੀਗੀ ਲਗਭਗ 2023 ਦੇ ਵਿੱਚ। ਮੈਂ ਇੱਥੇ ਦੇਖ ਰਿਹਾ ਹਾਂ ਕਿ ਮੇਰੇ ਕੁਝ ਕਿਸਾਨ ਸੀਗੇ, ਇੱਕ ਕਿਸਾਨ ਸੀ ਆਪਣਾ ਸੰਧਵਾਂ ਪਿੰਡ ਤੋਂ, ਇਹ ਕੁਝ ਕਿਸਾਨ ਸੀਗੇ ਮੇਰੇ ਜਿਹੜਾ ਹੈਗਾ ਵਾੜੇ ਦਰਾਕੇ ਤੋਂ ਜਾਂ ਜਿਹੜਾ ਹੈਗਾ ਦੇਵੀ ਵਾਲੇ ਤੋਂ ਕੁਝ ਕਿਸਾਨਾਂ ਦੇ ਮੈਂ ਖੇਤ ਦੇਖੇ। ਇਸ ਤੋਂ ਇਲਾਵਾ ਮੁਕਤਸਰ ਦੇ ਵਿੱਚ ਇੱਕ ਦੋ ਖੇਤ ਦੇਖੇ ਜਿੱਥੇ ਦੇਖਿਆ ਗਿਆ ਕਿ ਜਿਹੜੀ 826 ਹੈ ਉਹ 1 ਨਵੰਬਰ ਨੂੰ ਬੀਜਤੀ ਤੇ 2023 ਦੇ ਵਿੱਚ ਜਿਹੜਾ ਹੈਗਾ ਫਰਵਰੀ ਦੇ ਅਖੀਰ ਸ਼ੁਰੂ ਦੇ ਵਿੱਚ ਤੇ ਜਨਵਰੀ ਦੇ ਅਖੀਰ 'ਚ ਕੋਹਰਾ ਪਿਆ ਸੀ ਭਾਰਾ, ਉਹ ਕੋਹਰੇ ਦੇ ਵਿੱਚ ਨਿਸਰ ਆਈ ਤੇ ਨਿਸਾਰੇ ਸਮੇਂ ਜਿਹੜਾ ਹੈਗਾ ਇਹ ਕੋਹਰਾ ਪੈ ਗਿਆ ਤਾਂ ਦਾਣਾ ਨਹੀਂ ਬਣਿਆ। ਇਹ ਇੱਕ ਬੜੀ ਵੱਡੀ ਦਿੱਕਤ ਆਈ ਹੈ। ਆਮ ਤੌਰ ਤੇ ਜਿਹੜੀਆਂ ਹੈਗੀਆਂ 97 98 ਦਿਨ ਦੇ ਵਿੱਚ ਵੈਰਾਈਟੀਆਂ ਨਿਸਰ ਪੈਂਦੀਆਂ ਹੁੰਦੀਆਂ। ਤਾਂ ਇੱਥੇ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜੀ ਤੁਹਾਡੀ 826 ਹੈ, ਕਿਉਂਕਿ ਇਹ ਦੂਜੀ ਦੇ ਨਾਲੋਂ ਦਿਨ ਘੱਟ ਲੈਂਦੀ ਹੈ, ਤਾਂ ਫਿਰ ਦੂਸਰੇ ਦੇ ਨਾਲੋਂ ਥੋੜ੍ਹਾ ਜਿਹਾ ਪਹਿਲਾਂ ਇਹਦੇ ਫੁੱਲ ਆਉਂਦੇ ਹੈ, ਠੀਕ ਹੈ, ਇਹਦਾ ਜਿਹੜਾ ਹੈਗਾ ਬੂਰ ਪੈਂਦਾ ਹੈ। ਤਾਂ ਇਹਦੇ ਕਰਕੇ ਫਿਰ ਆਪਾਂ ਇੱਕ ਜਿਹੜਾ ਹੈਗਾ ਪੂਰੇ ਪੰਜਾਬ ਦੇ ਵਿੱਚ ਤੇ ਨਾਲ ਮਾਹਰਾਂ ਦੇ ਨਾਲ ਗੱਲ ਕਰਕੇ, ਕਿਸਾਨਾਂ ਦੇ ਨਾਲ ਗੱਲ ਕਰਕੇ ਇੱਕ ਤਰੀਕ ਕੱਢੀ ਸੀਗੀ ਕਿ ਵੀ ਮਾਹਰ ਤੇ ਕਹਿੰਦੇ ਕਿ 8 ਨਵੰਬਰ ਤੋਂ ਬਾਅਦ ਚ ਬੀਜ ਦਿਓ, ਕੋਹਰੇ ਦੇ ਵਿੱਚ ਕਣਕ ਨਹੀਂ ਆਉਂਦੀ ਇਹ। ਪਰੰਤੂ ਜਿਹੜਾ ਹੈਗਾ ਕਿਸਾਨਾਂ ਦੇ ਤਜਰਬੇ ਕਹਿੰਦੇ ਕਿ 10 ਤੋਂ 15 ਨਵੰਬਰ ਦੇ ਵਿਚਾਲੇ ਬਹੁਤ ਵਧੀਆ ਝਾੜ ਦਿੰਦੀ ਹੈ ਜਿਹੜੀ pbw826 ਹੈ। ਆ ਗਈ ਗੱਲ ਇੱਥੇ, ਫਰਕ ਆ ਗਿਆ। ਹੁਣ ਇੱਕ ਬੰਦਾ ਕਹਿੰਦਾ ਮੇਰਾ ਖੇਤ ਅੱਜ ਤਿਆਰ ਹੈ, ਤਾਂ ਅੱਜ ਬੀਜਣ ਵਾਸਤੇ ਤੁਹਾਡੇ ਕੋਲ ਫਿਰ ਇਹ 'ਚੋਂ dbw327 ਹੈ। 327 ਤੁਸੀਂ 25 ਅਕਤੂਬਰ ਤੋਂ ਲੈ ਕੇ ਜਿਹੜਾ ਹੈਗਾ ਇਹ ਪੂਰਾ ਨਵੰਬਰ ਜਿਹੜਾ ਜਦੋਂ ਮਰਜ਼ੀ ਬੀਜ ਸਕਦੇ ਹੋ, ਕੋਈ ਦਿੱਕਤ ਨਹੀਂ। ਹਾਂ, ਇਹਦੇ ਵਿੱਚ ਆਪਾਂ ਨੂੰ ਇੰਨਾ ਕੁ ਫਾਇਦਾ ਇਹ ਹੋ ਜਾਂਦਾ ਹੈ ਕਿ ਜੇ ਆਪਾਂ ਇਹਨੂੰ 25 ਅਕਤੂਬਰ ਤੋਂ 5 ਨਵੰਬਰ ਦੇ ਵਿਚਾਲੇ ਬੀਜਦੇ ਹਾਂ ਤਾਂ ਆਪਾਂ ਨੂੰ ਡੂਢੀਆਂ ਖਾਦਾਂ ਪਾਵਾਂਗੇ, ਡੂਢੀ ਡਾਈ ਤੇ ਇੱਕ ਵਾਰੀ ਯੂਰੀਆ ਥੱਲੇ ਖਿਲਾਰਾਂਗੇ, ਡੂਢੀ ਪੋਟਾਸ਼ ਪਾਵਾਂਗੇ ਤੇ ਇਹਨੂੰ 5 ਨਵੰਬਰ ਤੱਕ ਜੇ ਬੀਜਦੇ ਹਾਂ ਤਾਂ ਉਸ ਤੋਂ ਬਾਅਦ ਚ ਕੱਦ ਰੋਕਣਾ ਸਪਰੇਅ ਕਰਾਂਗੇ। ਇਹਦੇ 'ਚ ਕਿਸਾਨ ਸਾਥੀਆਂ ਦੇ ਰਿਜ਼ਲਟ ਹੈ ਕਿ ਉਹਨਾਂ ਦੇ ਜਿਹੜੇ ਹੈਗੇ ਡੂਢੀ ਖਾਦ ਪਾ ਕੇ ਝਾੜ ਜ਼ਿਆਦਾ ਮਿਲਦੇ ਹੈ, ਪਰੰਤੂ 5 ਨਵੰਬਰ ਤੋਂ ਬਾਅਦ 'ਚ ਨਹੀਂ ਕਰਨਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਤਾਂ ਤੁਸੀਂ 25 ਅਕਤੂਬਰ 5 ਨਵੰਬਰ ਦੇ ਵਿਚਾਲੇ ਬੀਜ ਰਹੇ ਹੋ ਤਾਂ ਡੂਢੀਆਂ ਖਾਦਾਂ ਵਾਲੇ ਪਾਸੇ ਜਾ ਸਕਦੇ ਹੋ, ਬਹੁਤ ਵਧੀਆ ਰਹੇਗਾ। ਉਸ ਤੋਂ ਪਿੱਛੋਂ ਜਾਂਦੇ ਹੋ ਤਾਂ ਆਮ ਖਾਦਾਂ ਦੇ ਵਿੱਚ ਬੀਜਣਾ ਹੈ। ਤਾਂ 327 ਦੇ ਵਿੱਚ ਜਿਹੜਾ ਹੈਗਾ ਖਾਸੀਅਤ ਇਹ ਹੈਗੀ ਕਿ ਸੋਕਾ ਸਹਿਣ ਕਰ ਲੈਂਦੀ ਹੈ, ਇਹ ਗਰਮੀ ਸਹਿਣ ਕਰ ਲੈਂਦੀ ਹੈ। 826 ਜਿਹੜੀ ਹੈਗੀ ਹੈ ਗਰਮੀ ਨੂੰ ਬਾਈਪਾਸ ਕਰ ਦਿੰਦੀ ਹੈ। ਗਰਮੀ ਨੂੰ ਬਾਈਪਾਸ ਕਰ ਦਿੰਦੀ ਮਤਲਬ ਕਿ ਜਦੋਂ ਗਰਮੀ ਆਉਣ ਵਾਲੀ ਹੁੰਦੀ ਹੈ, ਗਰਮੀ ਤੋਂ ਪਹਿਲਾਂ ਹੀ ਪੱਕ ਕੇ ਤਿਆਰ ਹੋ ਜਾਂਦੀ ਹੈ ਤੇ ਜਦੋਂ ਨੂੰ ਗਰਮੀ ਆਉਂਦੀ ਹੈ ਦਾਣਾ ਮੋਟਾ ਮੋਟਾ ਇਹਦਾ ਹੋ ਜਾਂਦਾ, ਦਾਣਾ ਬਣ ਜਾਂਦਾ ਪੂਰਾ। ਤਾਂ ਇਹ 826 ਦੀ ਖਾਸੀਅਤ ਹੈ। ਤੇ 327 ਦੀ ਵੀ ਇੱਕ ਹੀ ਖਾਸੀਅਤ ਹੈ ਕਿ ਇਹ ਜਿਹੜਾ ਹੈ ਗਰਮੀ ਨੂੰ ਸਹਿਣ ਕਰ ਲੈਂਦੀ ਹੈ, ਇਹਦਾ ਦਾਣਾ ਹੀ ਬੜਾ ਮੋਟਾ ਹੁੰਦਾ ਹੈ। ਜੇ ਤੁਸੀਂ ਦਾਣੇ ਦਾ ਵਜ਼ਨ ਕਰੋਗੇ ਤਾਂ 327 ਦਾ ਵਜ਼ਨ ਲਗਭਗ 48 ਗ੍ਰਾਮ ਹੁੰਦਾ ਹੈ ਤੇ ਜਿਹੜੀ ਆਪਣੀ 826 ਹੈਗੀ ਇਹਦਾ 44 ਗ੍ਰਾਮ ਹੁੰਦਾ 1000 ਦਾਣੇ ਦਾ ਵਜ਼ਨ, ਤਾਂ ਚੰਗਾ ਵਜ਼ਨ ਹੈ। ਇਹ 327 155 ਦਿਨ ਲੈਂਦੀ ਹੈ, 826 ਤੁਹਾਡੀ ਜਿਹੜੀ ਹੈਗੀ ਹੈ ਇਹ 148 ਦਿਨ ਲੈਂਦੀ ਹੈ। ਕੱਦ ਦੋਵਾਂ ਲਗਭਗ ਬਰਾਬਰ ਹੈ। 826 ਦਾ 100 ਸੈਂਟੀਮੀਟਰ ਕੱਦ ਹੈ, 327 ਦਾ ਜਿਹੜਾ ਕੱਦ ਹੈਗਾ 95 ਤੋਂ ਲੈ ਕੇ 101 ਸੈਂਟੀਮੀਟਰ ਤੱਕ ਇਹਦਾ ਕੱਦ ਹੁੰਦਾ ਹੈ। ਤਾਂ ਆਪਣਾ 2023 ਦੇ ਵਿੱਚ ਬਹੁਤ ਭਾਰੀ ਝੱਖੜ ਆਇਆ ਸੀਗਾ, ਉਹ ਝੱਖੜ ਦੇ ਵਿੱਚ ਜਿਹੜਾ ਹੈਗਾ ਇਹ ਜਿਹੜੀ ਆਪਣੀ 826 ਉਹ ਨਹੀਂ ਡਿੱਗੀ ਸੀਗੀ, ਇਹ ਇਹਦੀ ਖਾਸੀਅਤ ਹੈ। 327 ਵੀ ਬਹੁਤ ਘੱਟ ਡਿੱਗਦੀ ਹੈ। ਅੱਛਾ, ਪੀਲੀ ਕੁੰਗੀ ਦਾ ਰੌਲਾ ਪੁੱਛੇਗਾ ਤੇ ਪੀਲੀ ਕੁੰਗੀ ਦਾ ਰੌਲਾ ਪਿਆ ਸੀ ਕਿ ਪੀਲੀ ਕੁੰਗੀ ਆਉਂਦੀ। ਹਾਂ, ਜਿੰਨੀਆਂ ਨਵੀਆਂ ਕਿਸਮਾਂ ਆ ਰਹੀਆਂ ਮੈਕਸੀਮਮ ਦੇ ਵਿੱਚ ਮੋਡਰੇਟ ਜਿਹੜਾ ਹੈਗਾ ਇਹ ਜਿਹੜਾ ਹੈਗਾ ਪੀਲੀ ਕੁੰਗੀ ਦਾ ਹਮਲਾ ਹੋ ਸਕਦਾ, ਇਹ ਸਾਨੂੰ ਚੀਜ਼ ਨੂੰ ਧਿਆਨ 'ਚ ਰੱਖਣਾ ਪਵੇਗਾ। ਦੂਸਰੀ ਗੱਲ, 327 ਤੇ 826 ਨੂੰ ਜਦੋਂ ਕਿਸਾਨ ਵੀ ਬੀਜਦੇ ਆ ਤੇ ਆਪਣੇ ਆ ਤਾਂ ਦੂਜੇ ਪਾਣੀ ਤੇ ਕਿਸਮਾਂ ਵਿਛ ਜਾਂਦੀਆਂ ਧਰਤੀ ਤੇ, ਜਮਾਂ ਵਿਛ ਜਾਂਦੀਆਂ, ਜੋ ਸੁਹਾਗਾ ਫੇਰਿਆ ਹੁੰਦਾ, ਕਿਸਾਨ ਬੜਾ ਡਰ ਗਿਆ, ਯਾਰ ਆਹ ਕੀ ਪੰਗਾ ਲੈ ਲਿਆ, ਇਹ ਤਾਂ ਵਿਛ ਗਈ ਥੱਲੇ। ਅਸਲ ਦੇ ਵਿੱਚ ਕੀ ਹੈ ਕਿ ਇਹਨਾਂ ਦੋਵਾਂ ਕਿਸਮਾਂ ਦੀ ਜਿਹੜੀ ਫੋਟ ਕਰਨ ਦੀ ਕੈਪੈਸਿਟੀ ਉਹ ਬਹੁਤ ਤੇਜ਼ੀ ਨਾਲ ਵੱਧਦੀ, ਬਹੁਤ ਤੇਜ਼ੀ ਨਾਲ ਫੋਟ ਕਰਦੀ ਇਹ। ਤਾਂ ਉਸ ਤੋਂ ਬਾਅਦ ਚ ਜਦੋਂ ਦੂਜਾ ਪਾਣੀ ਲੱਗਦਾ ਉਸ ਤੋਂ ਬਾਅਦ ਜ਼ਮੀਨ ਤੇ ਵਿਛ ਜਾਂਦੀ ਹੈ, ਪਰੰਤੂ ਜਿਵੇਂ ਇਹਦਾ ਅੱਗੇ ਟਾਈਮ ਆਉਂਦਾ ਉੱਪਰ ਨੂੰ ਵਧਣ ਦਾ, ਇਹ ਨਹੀਂ ਡਿੱਗਦੀਆਂ। ਇਹਦੇ ਕਰਕੇ ਜੇਕਰ ਤੁਹਾਡੇ ਖੇਤਾਂ 'ਚ ਵਿਛਣ ਦਾ ਗੱਲ ਆਉਂਦੀ ਘਬਰਾਇਆ ਨਾ ਕਰੋ, ਇਹਨੂੰ ਕੁਛ ਨਹੀਂ ਹੁੰਦਾ। ਇਹ ਦੂਜੇ ਪਾਣੀ ਤੋਂ ਬਾਅਦ ਜ਼ਮੀਨ ਤੇ ਵਿਛ ਜਾਂਦੀਆਂ, ਮੁੜ ਕੇ ਖੜੀਆਂ ਹੋ ਜਾਂਦੀਆਂ।
ਇਹ ਪਾਣੀ ਬੀ ਭਾਵੇਂ ਕਿ 40 ਕਿਲੋ ਹੀ ਪਾਉਣਾ, ਕਿਉਂਕਿ ਇਹਦਾ ਬੀ ਮੋਟਾ ਹੁੰਦਾ। ਦੇਖੋ, ਜਿਹੜਾ ਮੋਟਾ ਬੀ ਹੈ, ਇਹਦਾ ਮਤਲਬ ਕਿ ਕਿਲੋ ਬੀ ਦੇ ਵਿੱਚ ਦਾਣੇ ਘੱਟ ਚੜ੍ਹਨਗੇ ਨਾ, ਇਹ ਤਾਂ ਤੁਸੀਂ ਮੰਨਦੇ ਹੋ ਨਾ, ਤਾਂ ਬੀ 40 ਕਿਲੋ ਹੀ ਪਏਗਾ। ਪਰੰਤੂ ਜੇਕਰ ਕਿਤੇ ਤੁਹਾਨੂੰ ਲੱਗਦਾ ਕਿ ਮੇਰੇ ਖੇਤ ਦੇ ਵਿੱਚ ਨਹੀਂ 40 ਕਿਲੋ ਨਹੀਂ, ਮੇਰਾ ਖੇਤ ਦਾ ਬੀ ਰੱਖਦਾ ਹੀ ਨਹੀਂ, ਫਿਰ ਤੁਸੀਂ 35 ਤੇ ਜਾ ਸਕਦੇ ਹੋ। ਵੈਸੇ 40 ਕਿਲੋ ਬੀ ਜਿਹੜਾ ਹੈਗਾ ਸਹੀ ਹੈਗਾ। ਇਹ ਵੈਰਾਈਟੀਆਂ ਦਾ ਜਿਹੜਾ ਹੈਗਾ ਪਰਾਲੀ ਪ੍ਰਬੰਧਨ ਦੇ ਵਿੱਚ ਵੀ ਬਹੁਤ ਸੋਹਣਾ ਜਿਹੜਾ ਹੈਗਾ ਇਹ ਝਾੜ ਰਿਹਾ ਇਹਨਾਂ ਦਾ, ਤਾਂ ਇਹਨਾਂ ਵੈਰਾਈਟੀਆਂ ਨੂੰ ਆਪਾਂ ਜਿਹੜਾ ਹੈਗਾ ਲਾ ਸਕਦੇ ਹਾਂ। ਤਾਂ ਕੁੱਲ ਮਿਲਾ ਕੇ ਸਮਝ ਲੱਗ ਗਈ ਝਾੜ ਦੋਵਾਂ ਦੇ। ਇਹ ਇੰਸਟੀਚਿਊਟ ਦਾ ਕੀ ਕਹਿੰਦਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕਹਿੰਦੀ 24 ਕੁਇੰਟਲ ਝਾੜ ਹੈ ਔਸਤ 826 ਦਾ। ਇਹ ਕਰਨਾਲ ਵਾਲੇ ਕਹਿੰਦੇ ਸਾਡਾ ਤਾਂ ਇਹ 24 ਕੁਇੰਟਲ ਦੀ ਜਗ੍ਹਾ ਤੇ ਇਹਨਾਂ ਦਾ 32 ਕੁਇੰਟਲ ਤੱਕ ਕਹਿ ਰਹੇ ਆ, ਮੈਂ ਕਿ 79 ਮਣ ਦੇ ਨੇੜੇ ਜਿਹੜਾ ਹੈਗਾ ਉਹ ਕਹਿੰਦੇ ਸਾਡਾ ਝਾੜ ਹੈ ਤੇ ਔਸਤ ਝਾੜ ਇਹ ਕਿਉਂਕਿ ਹਾਈ ਪੋਟੈਂਸ਼ੀਅਲ 'ਚ ਚਲੀ ਗਈ ਹੈ। ਪਰੰਤੂ ਜਿਹੜਾ ਜ਼ਮੀਨੀ ਸਤਰ ਤੇ ਆਪਾਂ ਦੇਖਿਆ ਹੈ ਕਿ ਪਿਛਲਾ ਸਾਲ ਚੰਗਾ ਸੀਗਾ, ਹਰ ਜਗ੍ਹਾ ਤੇ ਇਹਨਾਂ ਦੋਵਾਂ ਕਿਸਮਾਂ ਨੇ ਝਾੜ ਚੰਗੇ ਦਿੱਤੇ ਹੈ। ਪਰ ਮੈਂ ਇੱਕ ਗੱਲ ਕਹਿਣਾ ਹੈ ਕਿ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ, ਇਹਦੇ ਨਾਲ ਤੁਸੀਂ ਵੈਰਾਈਟੀ ਸਿਲੈਕਸ਼ਨ ਵਾਲੇ ਪਾਸੇ ਨਹੀਂ ਆਉਣਾ। ਇਹ ਚੀਜ਼ਾਂ ਤੁਹਾਨੂੰ ਉਹ 'ਚ ਮਦਦ ਕਰ ਰਹੀਆਂ ਜਿਹੜੀਆਂ ਤੁਹਾਡੀਆਂ ਪੁਆਇੰਟ ਸੀਗੇ ਕਿ ਆਹ ਆਹ ਪੁਆਇੰਟ ਮੇਰੇ, ਮੈਂ ਕੀ ਕਰਾਂ, ਤਾਂ ਉਹਦੇ ਵਿੱਚ ਮੇਰੀ ਵੀਡੀਓ ਮਦਦ ਕਰੇਗੀ। ਵੈਰਾਈਟੀ ਸਿਲੈਕਸ਼ਨ ਕਿਹੜੀ ਕਰਨੀ ਹੈ, ਹੁਣ ਤਾਂ ਇਹ ਵੈਰਾਈਟੀਆਂ ਪੁਰਾਣੀਆਂ ਹੋ ਗਈਆਂ, ਤੁਸੀਂ ਆਪਣੇ ਪਿੰਡ ਚ ਲਾਈਆਂ, ਤੁਹਾਨੂੰ ਪਤਾ ਕਿਵੇਂ ਰਿਜ਼ਲਟ ਮਿਲੇ ਆ, ਉਸ ਹਿਸਾਬ ਦੇ ਨਾਲ ਇਹਨੂੰ ਚੱਲਣਾ ਹੈ, ਠੀਕ ਹੈ। ਖਾਦਾਂ ਇਹ ਜੇ ਤਾਂ 327 ਸ਼ੁਰੂ ਚ ਪਾਉਣੇ ਤਾਂ ਡੂਢੀਆਂ ਖਾਦਾਂ ਪੈਣੀਆਂ, 826 ਨੂੰ ਆਮ ਵਰਗੀਆਂ ਖਾਦਾਂ ਹੀ ਪੈਣੀਆਂ ਤੇ ਉਹ 'ਚ ਕੋਈ ਹੋਰ ਸਪਰੇਅ ਕਰਨ ਦੀ ਜਿਹੜੀ ਹੈਗੀ ਕੋਈ ਬਹੁਤੀ ਜ਼ਰੂਰਤ ਨਹੀਂ ਹੈਗੀ। ਮੋਟੀ ਮੋਟੀਆਂ ਗੱਲਾਂ ਆਪਾਂ ਜਿਹੜਾ ਹੈਗਾ ਮਿੰਟਾਂ 'ਚ ਕਰ ਲਈਏ। ਜਿਹੜੀ 826 ਹੈਗੀ ਆ, ਇਹਨੂੰ ਆਪਾਂ ਮਾਹਰ ਕਹਿੰਦੇ ਕਿ 8 ਨਵੰਬਰ ਤੋਂ ਪਹਿਲਾਂ ਨਾ ਬੀਜੋ, ਲੇਕਿਨ ਕਿਸਾਨ ਕਹਿੰਦੇ 10 ਤੋਂ 15 ਨਵੰਬਰ ਦਾ ਟਾਈਮ ਬਹੁਤ ਵਧੀਆ ਹੈਗਾ। ਤੇ ਜਿਹੜੀ 327 ਹੈਗੀ ਹੈ, ਇਹਨੂੰ ਤੁਸੀਂ 25 ਅਕਤੂਬਰ ਤੋਂ ਲੈ ਕੇ 5 ਨਵੰਬਰ ਚ ਬੀਜਦੇ ਹੋ, ਡੂਢੀਆਂ ਖਾਦਾਂ ਪਾ ਸਕਦੇ ਹੋ। 5 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ, ਈਵਨ ਕਿ ਅਸੀਂ ਜਿਹੜਾ ਹੈਗਾ ਦਸੰਬਰ ਦੇ ਪਹਿਲੇ ਹਫ਼ਤੇ ਬਿਜਵਾਈ ਹੈ, ਤਾਂ ਇਹਨੇ ਵਧੀਆ ਰਿਜ਼ਲਟ ਦਿੱਤੇ ਹੈ ਕਿਉਂਕਿ ਪਿਛਲਾ ਸੀਜ਼ਨ ਚੰਗਾ ਸੀਗਾ। ਇਹ 327 ਸੋਕਾ ਸਹਿਣ ਕਰ ਲੈਂਦੀ ਹੈ, ਗਰਮੀ ਦਾ ਟਾਕਰਾ ਕਰਦੀ ਹੈ। 826 ਗਰਮੀ ਤੋਂ ਹੀ ਬਚ ਜਾਂਦੀ ਹੈ। ਉਹ ਕਹਿੰਦੀ ਕਿ ਜਦੋਂ ਗਰਮੀ ਪੈਂਦੀ ਹੈ, ਆਪਾਂ ਗਰਮੀ ਤੋਂ ਪਹਿਲਾਂ ਹੀ ਦਾਣਾ ਬਣਾ ਲੈਣਾ ਤੇ ਮੋਟਾ ਦਾਣਾ ਖੇਤਾਂ ਵਿੱਚ ਦੇ ਦਿੰਦੀ ਹੈ। 826 ਦੇ ਵਿੱਚ ਵੀ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਵੀ ਕਿਸਾਨ ਵੀਰ ਗਏ, ਉਹਨਾਂ ਨੂੰ ਪਿਛਲੇ ਸਾਲ ਰਿਜ਼ਲਟ ਮਿਲਿਆ। ਲੇਕਿਨ ਨਵੰਬਰ ਦਾ ਮਹੀਨਾ ਜਿਹੜਾ ਹੈਗਾ ਬੈਸਟ ਝਾੜ ਲੈਣ ਵਾਸਤੇ ਕਿ ਵਧੀਆ ਹੁੰਦਾ। ਸਭ ਤੋਂ ਵਧੀਆ ਗੱਲ ਤੇ ਹੁੰਦੀ ਕਿ 15 ਨਵੰਬਰ ਤੱਕ ਜਿਹੜਾ ਹੈਗਾ ਇਹਦਾ 10 ਤੋਂ 15 ਨਵੰਬਰ ਵਾਲਾ ਜਿਹੜਾ ਟਾਈਮ ਪੀਰੀਅਡ ਆ, ਉਹ ਬਹੁਤ ਵਧੀਆ ਹੈਗਾ। ਦੂਜੇ ਪਾਣੀ ਤੋਂ ਬਾਅਦ ਚ ਵਿਛ ਜਾਂਦੀਆਂ, ਉਹ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕੋਈ ਡਰਨ ਦੀ ਲੋੜ ਨਹੀਂ ਹੈਗੀ। ਬਾਕੀ ਜਿਹੜੇ ਤੁਹਾਡੇ ਕੋਈ ਸਵਾਲ ਹੋਣਗੇ, ਉਹ ਆਪਾਂ ਇੱਥੇ ਗੱਲ ਕਰ ਲਾਂਗੇ। ਤੇ ਸਭ ਤੋਂ ਵਧੀਆ ਗੱਲ ਤੇ ਇਹ ਹੈ ਕਿ ਹੁਣ ਤੁਹਾਡੇ ਜਿਹੜੇ ਕਿਸਾਨ ਸਾਥੀਆਂ ਨੇ ਪਿਛਲੇ ਸਾਲ ਇਹ ਕਿਸਮਾਂ ਲਾਈਆਂ ਸੀਗੀਆਂ, ਉਹ ਵੀਰ ਕਮੈਂਟ ਦੇ ਵਿੱਚ ਦੱਸਣਗੇ ਕਿ ਉਹਨਾਂ ਨੇ ਕੀ ਕੀ ਦਿੱਕਤਾਂ ਆਈਆਂ, ਕੀ ਕੀ ਜਿਹੜਾ ਹੈਗਾ ਇਹ 'ਚ ਕੀਤਾ, ਤਾਂ ਕਿ ਬਾਕੀ ਕਿਸਾਨਾਂ ਨੂੰ ਉਹਦਾ ਲਾਭ ਹੋ ਸਕੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।